ਸੰਗਤ ਜੀ, ਸਾਖੀ ਦਾਣੇ ਦਾਣੇ ਤੇ ਲਿਖਿਆ ਹੁੰਦਾ ਹੈ ਖਾਣ ਵਾਲੇ ਦਾ ਨਾਮ। ਇੱਕ ਵਾਰ ਦੀ ਗੱਲ ਹੈ, Guru Nanak Dev Ji ਆਪਣੇ ਸਾਥੀ ਮਰਦਾਨੇ ਨੂੰ ਨਾਲ ਲੈ ਕੇ ਕਿਤੇ ਜਾ ਰਹੇ ਸੀ। ਰਸਤੇ ਵਿੱਚ ਉਸ ਨੂੰ ਭੁੱਖ ਲੱਗ ਗਈ ਤੇ ਮਰਦਾਨੇ ਨੇ ਗੁਰੂ ਜੀ ਨੂੰ ਕਿਹਾ, ਗੁਰੂ ਜੀ, ਮੈਨੂੰ ਬੜੀ ਭੁੱਖ ਲੱਗ ਗਈ ਹੈ। Guru Nanak Dev Ji ਨੇ ਮੁਸਕਰਾ ਕੇ ਕਿਹਾ ਕਿ ਮਰਦਾਨਿਆ, ਜਿਸ ਦਾਣੇ 'ਤੇ ਤੇਰਾ ਨਾਂ ਲਿਖਿਆ ਹੋਏਗਾ ਉਹ ਤੈਨੂੰ ਜ਼ਰੂਰ ਮਿਲੇਗਾ ਤੇ ਉਹ ਤੈਨੂੰ ਹੀ ਮਿਲੇਗਾ, ਕਿਸੇ ਹੋਰ ਨੂੰ ਨਹੀਂ ਮਿਲੇਗਾ। ਤਾਂ ਉਹ ਹੈਰਾਨ ਹੋ ਗਿਆ ਤੇ ਆਖਣ ਲੱਗਾ, ਗੁਰੂ ਜੀ, ਇਹ ਕਿਵੇਂ ਹੋ ਸਕਦਾ ਹੈ? ਤਾਂ ਗੁਰੂ ਜੀ ਨੇ ਉਸਨੂੰ ਸਮਝਾਇਆ, ਇਹ ਸੱਚ ਹੈ, ਇੱਦਾਂ ਹੀ ਹੁੰਦਾ ਹੈ। ਜੋ ਤੇਰੇ ਕਰਮਾਂ 'ਚ ਹੈ ਉਹ ਤੈਨੂੰ ਹੀ ਮਿਲੇਗਾ, ਕਿਸੇ ਹੋਰ ਨੂੰ ਨਹੀਂ ਮਿਲ ਸਕਦਾ, ਤੇ ਜੋ ਕਿਸੇ ਹੋਰ ਦੀ ਕਿਸਮਤ ਵਿੱਚ ਲਿਖਿਆ ਹੈ ਉਹ ਤੂੰ ਨਹੀਂ ਖਾ ਸਕਦਾ। ਜਦੋਂ ਉਹ ਇੱਕ ਖੇਤ ਦੇ ਕੋਲੋਂ ਦੀ ਲੰਘ ਰਹੇ ਸੀ ਤਾਂ ਉੱਥੇ ਮੱਕੀ ਦੀ ਫਸਲ ਸੀ। ਤਾਂ ਤਾਂ ਭਾਈ ਮਰਦਾਨੇ ਨੇ ਮੱਕੀ ਦਾ ਇੱਕ ਦਾਣਾ ਚੁੱਕ ਲਿਆ ਤੇ ਗੁਰੂ ਜੀ ਤੋਂ ਪੁੱਛਿਆ। ਗੁਰੂ ਜੀ ਨੇ ਕਿਹਾ ਕਿ ਇਸ ਦਾਣੇ ਉੱਤੇ ਨਾਲ ਦੇ ਕਿਸੇ ਪਿੰਡ ਦੇ ਕਿਸੇ ਮੁਰਗੇ ਦਾ ਹੱਕ ਹੈ, ਇਹ ਉਸ ਤੱਕ ਜ਼ਰੂਰ ਪਹੁੰਚੇਗਾ, ਇਹ ਦਾਣਾ ਉਹ ਮੁਰਗਾ ਹੀ ਖਾਏਗਾ। ਤਾਂ ਮਰਦਾਨਾ ਹੋਰ ਵੀ ਹੈਰਾਨ ਹੋ ਗਿਆ। ਉਸਨੇ ਕਿਹਾ ਕਿ ਜੇ ਮੈਂ ਇਹ ਦਾਣਾ ਖਾ ਗਿਆ ਤਾਂ ਫਿਰ ਉਸ ਤੱਕ ਕਿੱਦਾਂ ਪਹੁੰਚੇਗਾ? ਇੰਨੇ ਕਹਿਣ ਦੀ ਹੀ ਦੇਰ ਸੀ ਕਿ ਮੂੰਹ 'ਚ ਪਾਉਣ ਲਈ ਉਛਾਲਿਆ, ਪਰ ਉਹ ਦਾਣਾ ਉਹਦੇ ਮੂੰਹ 'ਚ ਪੈਣ ਦੀ ਬਜਾਏ ਉਸਦੇ ਨੱਕ ਦੇ ਵਿੱਚ ਪੈ ਗਿਆ, ਜਿਸ ਦੇ ਕਰਕੇ ਉਸਨੂੰ ਬੜੀ ਹੀ ਤਕਲੀਫ ਹੋਈ। ਉਹਦੀ ਹਾਲਤ ਦੇਖ ਕੇ ਕੁਝ ਲੋਕ ਹੋਰ ਵੀ ਇਕੱਠੇ ਹੋ ਗਏ। ਸਾਰਿਆਂ ਨੇ ਬੜੀ ਕੋਸ਼ਿਸ਼ ਕੀਤੀ ਕਿ ਉਸਦੇ ਨੱਕ ਵਿੱਚੋਂ ਉਹ ਦਾਣਾ ਨਿਕਲ ਸਕੇ, ਪਰ ਉਹ ਨਹੀਂ ਨਿਕਲਿਆ। ਫਿਰ ਇੱਕ ਵਿਅਕਤੀ ਨੇ ਕਿਹਾ, ਨੇੜੇ ਦੇ ਪਿੰਡ ਵਿੱਚ ਇੱਕ ਹਕੀਮ ਹੈ, ਉਸ ਦੇ ਕੋਲ ਲੈ ਚਲੋ, ਕੀ ਪਤਾ ਉਹ ਇਸ ਦਾਣੇ ਨੂੰ ਬਾਹਰ ਕੱਢ ਸਕੇ। ਜਦੋਂ ਉਹ ਨਾਲ ਦੇ ਪਿੰਡ ਵਿੱਚ ਗਏ ਤਾਂ ਉੱਥੋਂ ਦੇ ਇੱਕ ਜੱਟ ਨੇ ਮੁਰਗੇ ਰੱਖੇ ਹੋਏ ਸੀ। ਜਦੋਂ ਉਹ ਉੱਥੋਂ ਉੱਥੋਂ ਦੀ ਲੰਘ ਰਹੇ ਸੀ ਤੇ ਅਚਾਨਕ ਮਰਦਾਨੇ ਨੂੰ ਛਿੱਕ ਆਈ ਤੇ ਮੱਕੀ ਦਾ ਦਾਣਾ ਨੱਕ 'ਚੋਂ ਬਾਹਰ ਆ ਗਿਆ। ਦਾਣਾ ਹੇਠਾਂ ਡਿੱਗ ਗਿਆ ਤੇ ਮੁਰਗਾ ਦੌੜ ਕੇ ਉਸ ਦਾਣੇ ਨੂੰ ਖਾ ਗਿਆ। ਤਾਂ ਸ੍ਰੀ Guru Nanak Dev Ji ਨੇ ਕਿਹਾ, ਮੈਂ ਤੈਨੂੰ ਕਿਹਾ ਸੀ ਨਾ ਕਿ ਜਿਸ ਦਾਣੇ 'ਤੇ ਜਿਸ ਦੀ ਮੋਹਰ ਲੱਗੀ ਹੈ ਉਹ ਦਾਣਾ ਉਹ ਇਨਸਾਨ ਹੀ ਖਾ ਸਕਦਾ ਹੈ। ਤਾਂ Bhai Mardana Ji ਮਾਫੀ ਮੰਗਣ ਲੱਗ ਪਏ ਤੇ ਸ੍ਰੀ Guru Nanak Dev Ji ਦੇ ਚਰਨਾਂ 'ਤੇ ਡਿੱਗ ਗਏ ਤੇ ਕਿਹਾ ਕਿ ਗੁਰੂ ਜੀ, ਮੈਨੂੰ ਮਾਫ ਕਰ ਦਿਓ, ਮੈਥੋਂ ਭੁੱਲ ਹੋ ਗਈ ਹੈ। ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਚਾਹੇ ਜੋ ਵੀ ਹੋ ਜਾਏ, ਇਨਸਾਨ ਨੂੰ ਹਿੰਮਤ ਨਹੀਂ ਛੱਡਣੀ ਚਾਹੀਦੀ, ਕਿਉਂਕਿ ਜੋ ਤੁਹਾਡੇ ਕਰਮਾਂ ਵਿੱਚ ਹੈ ਉਹ ਤੁਹਾਨੂੰ ਹੀ ਮਿਲਦਾ ਹੈ। ਸੋ ਮਾਲਕ ਦਾ ਭਾਣਾ ਮੰਨਣਾ ਚਾਹੀਦਾ ਹੈ, ਮਿਹਨਤ ਕਰਨੀ ਚਾਹੀਦੀ ਹੈ।
ਸੰਗਤ ਜੀ, ਜੇ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟਸ ਵਿੱਚ ਸਾਨੂੰ ਦੱਸੋ ਕਿ ਤੁਹਾਨੂੰ ਇਹ ਸਾਖੀ ਕਿਵੇਂ ਦੀ ਲੱਗੀ ਹੈ।